ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵੇਰ ਦੀ Dhillon Farm house. ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਅੱਜ ਦਾ ਵਲੌਗ ਕਰਦੇ ਹਾਂ ਇਹੋ ਜਿਹੇ ਵਿਊ ਤੋਂ। ਦੇਖੋ ਕਿੰਨਾ ਘੈਂਟ, ਮੋਟੇ ਮੋਟੀਆਂ ਕਣੀਆਂ ਆ ਗਈਆਂ ਐਨ। ਹੁਣ ਮੈਨੂੰ ਲੱਗਦਾ ਮੈਨੂੰ ਨੱਠਣਾ ਚਾਹੀਦਾ ਜ਼ਰੂਰ, ਮੇਰਾ ਕੰਮ ਰਹਿ ਗਿਆ ਸੀ ਥੋੜਾ ਜਿਹਾ। ਨੱਠ ਲੋ। ਆ ਸੰਦ ਬੜੇ ਮੈਂ ਇੱਥੇ ਹੀ ਪਿਆ ਰਹਿਣ ਦੋ, ਕੋਈ ਨਹੀਂ ਚੱਕਦਾ। ਮੀਂਹ ਆ ਗਿਆ ਜ਼ੋਰ ਨਾਲ। ਵਾਹ ਜੀ ਵਾਹ, ਕੀ ਬਾਤ ਆ। ਮਾਰਨਿੰਗ ਦੀ ਸਟਾਰਟਿੰਗ, ਸਵੇਰ ਦੀ ਸਟਾਰਟ। ਆਪਾਂ ਕੱਢਦੇ ਹਾਂ ਗੱਡੀ ਬਾਹਰ, ਉਹ ਤੇ ਕੱਪੜਾ ਜਿਹਾ ਫੇਰਦਾ, ਇਹ ਘੈਂਟ ਧੋਤੀ ਜਾਊਗਾ ਇਹਨੇ। ਇਹ ਲਾ ਲਈ ਆਪਾਂ ਦੇਸੀ ਜਿੰਦਾ, ਨਾਲੇ ਖੁੱਲਾ ਨਾਲੇ ਬੰਦ। ਲਓ ਜੀ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ। ਦੇਖੋ, ਮੈਨੂੰ ਲੱਗਦਾ ਲਾਈਟ ਵੀ ਸਾਡੀ ਜਾਂਦੀ ਹੁੰਦੀ ਆ, ਮੀਂਹਾਂ ਦੇ ਭਾਰ ਸੌਂਦਾ ਲਾਈਟ ਬਖਸ਼ ਵਾਲ ਚਲੇ ਜਾਂਦੀ ਆ। ਲਓ ਜੀ, ਗੱਡੀ ਕਰ ਲਈ ਆਪਾਂ ਨੇ ਸਟਾਰਟ, ਪਿੱਛੋਂ ਮੱਛਰਦਾਨੀ ਉੱਪਰ ਚੱਕ ਲਈ ਤੇ ਆਪਾਂ ਕਰਦੇ ਹਾਂ ਮੀਂਹ 'ਚ ਖੜੀ। ਆਉਣ ਲੱਗੀ ਆਵਾਜ਼ ਘੈਂਟ। ਆਪਾਂ ਇੱਥੇ ਨੂੰ ਖੜਾਈਏ, ਇੱਕ ਪਾਸਿਓਂ ਮੀਂਹ ਧੋ ਦੂਗਾ ਤੇ ਦੂਜੇ ਪਾਸੇ ਆਪਾਂ ਮਾੜਾ ਮੋਟਾ ਪਾਣੀ ਮਾਰ ਦਾਂਗੇ। ਚੱਲ ਇੱਥੇ ਕੁ ਖੜਾ ਲਈਏ। ਚਾਬੀ ਰੱਖ ਦਈਏ ਵਿੱਚ, ਗੱਡੀ ਨੂੰ ਕਰ ਦਈਏ ਬੰਦ। ਚਲੋ ਜੀ, ਨਿਕਲੀਏ ਬਾਹਰ। ਕੀ ਹੋ ਗਿਆ?
ਮੀਂਹ ਆ ਗਿਆ, ਬੇੜਾ ਸੁੰਬਰਦੀ ਤੀ, ਸੁੰਬਰਤਾ ਸੀ ਸਾਰਾ, ਕੂੜਾ ਰਹਿ ਗਿਆ।
ਉਹ ਮੈਂ ਵੀ ਨਹਾਉਣਾ, ਨਾਲੇ ਗੱਡੀ ਧੋਤੀ, ਨਾਲੇ ਮੈਂ ਸਿਰ ਨਹਾ ਲੂੰਗਾ।
ਮੈਂ ਵੀ ਨਹਾ ਰਹੀ ਹਾਂ ਸਿਰ।
ਸਿਰ ਵੀ ਨਾ ਮੈਂ ਨਹਾਉਣਾ।
ਮੈਨੂੰ ਪਤਾ ਨਹੀਂ ਤੈਂ ਨਹੀਂ ਨਹਾਉਣਾ, ਮੈਂ ਤਾਂ ਸਿਰ।
ਹਾਂ, ਕੇਲੇ ਖਾਦੇ ਨਹੀਂ ਕਿਸੇ ਨੇ?
ਦੋ ਹੀ ਰਹਿ ਗਏ।
ਚਲੋ ਦੋ ਤਾਂ ਫਿਰ।
ਕੱਲ ਖਾ ਗਿਆ ਮੈਂ ਬਰਗਰ ਨਾਲ
ਚਲੋ ਮੈਂ ਖਾਣਾ ਅੱਜ ਕੇਲਾ। ਆਪਾਂ ਨੇ ਫੋਰਚੂਨਰ, ਮਹਾਰਾਜ ਨੇ ਬਖਸ਼ੀ ਹੋਈ ਜੱਟ ਨੂੰ ਫੋਰਚੂਨਰ, ਸਫਾਈ ਚੱਲਦੀ ਆ ਮੀਂਹ ਦੇ ਵਿੱਚ। ਹਾਂ, ਮੈਂ ਕਿਹਾ ਸਿਰ ਵੀ ਨਲਾਤੀ ਇਹ।
ਸਿਰ ਵੀ ਨਲਾਤੀ,
ਹੈਂ?
ਸਿਰ ਵੀ ਨਲਾਤੀ ਹੈ।
ਹਾਂ, ਸ਼ੈਂਪੂ ਨਾਲ।
ਸ਼ੈਂਪੂ ਨਾਲ ਵਧੀਆ। ਇੰਨਾ ਬੱਦਲ ਆਇਆ ਸੀ ਹਨੀ, ਕਾਲੀ ਘਾਟ। ਕੱਲ ਇੰਨਾ ਮੀਂਹ ਪੈ ਗਿਆ, ਅੱਜ ਫੇਰ ਹਨਾ।
ਕਿੰਨਾ ਵਧੀਆ ਨਾ।
ਕਿਵੇਂ ਦਰਖਤ ਤੇ ਦਰਖਤ ਸਾਫ਼ ਹੋ ਗਏ, ਦਰਖਤ ਦੁਰਖਤ ਸਾਰੇ ਝੜ ਗਏ। ਤਾਂ ਜ਼ੋਰ ਨਾਲ ਮੀਂਹ ਆ ਗਿਆ, ਦੇਖੋ ਬਹੁਤ ਜ਼ਿਆਦਾ ਮੀਂਹ ਆ ਗਿਆ।
ਲੋ ਜੀ, ਆਪਾਂ ਨੇ ਕੀਤਾ ਫੈਂਕ।
ਲੜਾਈ ਤਾਂ ਨਹੀਂ ਪਈ? ਲੜਾਈ ਤਾਂ ਨਹੀਂ ਪਈ?
ਕਾਹਦੇ ਪਿੱਛੇ?
ਵੀ ਪੱਖਾ ਮਹਿੰਗਾ ਸੀ।
ਮਹਿੰਗਾ ਸਸਤਾ।
ਰਿਮੋਟ।
ਉਹ ਦੇਖੀ ਚੁੰਗੀ ਤੇ ਕੋਈ ਹੈ ਨਹੀਂ ਦੁਕਾਨ ਉਹਦੀ ਹਨਾ, ਘੜੀਆਂ ਵਾਲੀ।
ਕਾਹਦੀ? ਉਹ ਜਾਊਂਗਾ ਅੱਜ ਉਧਰ, ਜਾਣਾ ਤਾਂ ਹੈਗਾ, ਅਸੀਂ ਜਾਣਾ ਉਧਰ ਨੂੰ।
ਸਾਨੂੰ ਤਾਂ ਦਿਸੀ ਨਹੀਂ ਹੈਗੀ। ਰਜਿੰਦਰਾ ਚ ਗਏ ਸੀ ਨਾ ਅਸੀਂ ਦਰਸ਼ਨ ਦੀ ਦਵਾਈ ਲੈਣ।
ਚੁੰਗੀ ਤੇ ਨਹੀਂ ਹੈਗੀ।
ਚੁੰਗੀ ਤੇ ਅਸੀਂ ਦੇਖਦੇ ਆਏ ਵੀ ਉਹ ਕਹਿੰਦੀ ਸੀ ਰੱਖ ਕੇ ਲੈ ਕੇ ਵੀ ਗਏ, ਉਹ ਤਿੰਨ ਕਢਾਉਣੀਆਂ ਨੇ।
ਆਹਾ ਪੱਖਾ ਚੱਲਦਾ ਹੋ ਗਿਆ, ਇਹ ਫਰੇ ਕੱਸ ਕੇ ਚਲਾ ਲਓ।
ਰਾਡੂ ਆ ਰਹੀ ਹੈ, ਰਾਡੂ ਆ ਰਹੀ।
ਲਓ ਜੀ, ਹੁਣ ਤੁਹਾਨੂੰ ਪਤਾ ਹੀ ਆ ਕਿੱਥੇ ਜਾ ਰਹੇ ਹੋ।
ਪਟਿਆਲੇ।
ਉਹ ਤਾਂ ਹੁਣ ਮੈਨੂੰ ਪਤਾ ਤਾਂ ਗਾਈਡਸ ਨੂੰ ਪਤਾ, ਵੀਡੀਓ ਦੇਖਣ ਵਾਲਿਆਂ ਨੂੰ।
ਲਾਡੂ ਦੀਦੀ ਨਾਲ ਬੈਠੇ।
ਹਾਂ,
ਰਾਡੂ ਦੀ ਜੀ, ਨੀਤੂ ਕਹਿੰਦੀ ਹੁੰਦੀ ਸੀ ਰਾਡੂ ਦੀ ਹਨਾ।
ਅੱਗੇ ਅੱਗੇ ਵੀ ਦਿਖਾਵਾਂਗੇ ਵੀਡੀਓ ਕੀ ਕੀ ਆ, ਕੀ ਲੈਣਾ ਨਾ, ਵੀਡੀਓ ਤਾਂ ਬਣਾਵਾਂਗੇ।
ਕਿੱਥੇ ਗਏ ਨੇ?
ਹਾਂਜੀ, ਤੁਸੀਂ ਤਾਂ ਹੀ ਜਾ ਰਹੇ ਹੋ, ਅਸੀਂ ਲਵਾਂਗੇ ਕੋਈ ਚੀਜ਼ ਜਦ ਤੁਸੀਂ ਵੀਡੀਓ ਬਣਾਏ।
ਨਾ ਮੈਂ ਮੈਂ ਤਾਂ ਉਹਦੇ ਵਾਂਗੂ ਕਰਨਾ, ਤੁਹਾਡਾ ਚੋਗਾ ਦੇ ਦੇਣਾ ਵੀ ਆਹ ਚੱਕੋ, ਜਿਹੜਾ ਕੁਛ ਮਰਜ਼ੀ ਖਾਇਓ, ਆਹ ਚੀਜ਼ ਆ।
ਨਾ ਨਾ, ਵੀਡੀਓ ਬਣਾਉਣ ਦੀ ਗੱਲ ਆ।
ਅੱਛਾ
ਆਹ ਪਾਪਾ ਕਿੱਧਰ ਦੇ ਨੂੰ ਆ ਰਹੇ ਨੇ?
ਆ ਗਏ।
ਨਾ ਨਾ, ਆ ਚੱਲੇ ਆ ਪਾਪਾ ਇਸ ਟਾਈਮ।
ਚਲੋ ਇਹ ਬਣਾਉਣੇ ਹੋ ਗਾਹਾਂ ਵੀਡੀਓ ਜੇ ਟਾਈਮ ਲੱਗਿਆ।
ਆਹੋ ਮੈਨੂੰ।
ਆ ਮੁੰਡੇ ਨੇ ਸੂਟ ਲੈਣਾ, ਸਾਡੀ ਕੁੜੀ ਨੇ ਸੂਟ ਲੈਣਾ।
ਸੂਟ ਲੈਣਾ? ਚੱਲ ਕੱਢ ਕੇ ਲੈ ਗਿਆ।
ਆ ਮੇਰਾ ਪਰਸ। ਬੀਬੀ, ਉਹ ਚਾਬੀ ਫੜ ਕੇ ਰੱਖੀ।
ਹੋਰ ਕਹਿੰਦੀ ਹਨੇਰਾ ਹੋ ਜੂ।
ਕਾਹਨੂੰ, ਮੇਰਾ ਘਰ ਵਾਲਾ ਆਉਣ ਵਾਲਾ, ਉਹਨੇ ਹੁਣ ਫੋਨ ਖੜਕਾਉਣ ਲੱਗ ਜਾਣਾ।
ਆ ਕਹਿੰਦੇ ਆਥਣ ਦੇ ਮਾੜਾ ਹੌਲ ਤਾਂ ਪਵਾ ਲਿਆ।
ਰਾਤ ਹੋ ਜਾਣੀ ਆ ਬੀਬੀ, ਰਾਤ ਹੋ ਜਾਣੀ ਆ। ਉੱਧਰ ਖਾ ਲਈ ਰੋਟੀ, ਮੈਂ ਭਾਬੀ ਨੂੰ ਕਹਿ ਦਾਨੀ ਆ।
ਉਹਨੂੰ ਕਹਿਣਾ ਤੇ ਮਨਦੀਪ ਨੂੰ, ਉਹ ਲੈ ਲੈਂਦੀ, ਉਹ ਕੜੀ ਬਣਾਉਣੀ ਉੱਧਰ।
ਆਪਣੇ ਕੋਲ ਕੀ ਆ ਬੀਬੀ ਨੂੰ ਰੋਟੀ ਦੇ ਦਿਓ, ਰਾਤ ਹੋ ਜਾਣੀ ਆ ਸਾਨੂੰ।
ਹੈ
ਚੱਲ ਮੈਨੂੰ ਮੈਗੀ ਬਣਾ ਲਿਆ, ਮੈਂ ਨੀ ਮੈਗੀ ਖਾਊਂਗੀ ਤਾਂ ਬੀਬੀ ਤੋਂ। ਮੈਗੀ ਜਾਂ ਮੋਮੋ, ਬੀਬੀ ਇਹ ਬੀਬੀ ਨੂੰ ਮੋਮੋਸ ਲਿਆ ਦੇਣੇ ਆ, ਠੀਕ ਆ?
ਨਾ ਉਧਰ ਦੀ ਉੱਧਰ ਬੱਸ ਚੜਾ ਦਿਓ। ਹਾਂ ਲੈ ਅੱਜ
ਨਾਲੇ ਐਨ ਸਵੇਰ ਨੂੰ ਟਿਪ ਟਾਪ ਤੇਰੀ ਖੰਘ ਖੁੰਘ ਕਿਤੇ ਜਾਣੀ ਆ।
ਉਹ ਬਾਹੋ ਪਏ ਨੇ ਉੱਥੇ। ਉਹ ਕੁੜੀ ਉਹ ਲੈ ਜੀ ਚੱਕ ਕੇ ਬਣਾ ਲਈ ਕੜੀ ਤੋਂ। ਜੇ ਮੈਂ ਨਾ ਆਈ ਕੀ ਪਤਾ, ਉਹ ਤਾਂ ਕਹਿੰਦੀ ਤੀ ਛੇਤੀ ਆਵਾਂਗੇ। ਠੀਕ ਆ।
ਉਹ ਫਰੋਜੀ ਪਿਆ, ਫਰੋਜੀ ਉਧਰ ਬਰੀਕ ਬੁੱਟੀ ਵਾਲਾ ਆ, ਉੱਪਰ ਵਾਲਾ ਹੀ ਦਿਖਾਇਓ। ਆ ਵੀ ਸੋਹਣਾ ਲੱਗੂਗਾ ਹਨਾ।
ਕਲਰ ਵੀ ਵਧੀਆ ਇੱਧਰੋਂ।
ਆ ਗਿਆ।
ਹਾਂ
ਲਓ ਜੀ, ਅੱਜ ਆਪਾਂ ਆਏ ਤੀ ਇੱਥੇ ਸੂਟ, ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਦੱਸਣ ਦੀ ਲੋੜ ਹੀ ਨਹੀਂ।
ਅਫਸਰ ਵਾਲਿਆਂ ਦੇ ਸੂਟ ਨਾ ਵੈਰਾਈਟੀ ਤਾਂ ਬਹੁਤ ਵਧੀਆ ਪਈ ਆ।
ਉਹਨਾਂ ਦੇ ਆਏ ਤੀ ਆ ਉਹਨਾਂ ਦੇ, ਤੁਹਾਡੇ ਜ਼ੂਮ ਕਰਕੇ ਦਿਖਾਉਣਾ। ਇਹਨਾਂ ਦੀ ਪਹਿਲਾਂ ਅੰਦਰ ਦੁਕਾਨ ਤੀ ਅਫਸਰ ਵਾਲਿਆਂ ਦੇ ਅੰਦਰ, ਇਹਨਾਂ ਨੇ ਵੀਡੀਓ ਬਣਾਉਣ ਨਹੀਂ ਦਿੱਤੀ।
ਹਾਂ ਕਹਿੰਦੇ ਵੀ ਬਣਾਉਣ ਨੀ ਨਾ ਦਿੰਦੇ, ਕਈ ਹੁੰਦੇ ਨੇ ਨਾ ਬਣਾਉਣ
ਹਾਂ, ਸਾਨੂੰ ਸਾਨੂੰ ਇੱਥੇ ਸਬਸਕ੍ਰਾਈਬਰ ਵੀ ਮਿਲੇ, ਸ਼ੱਕਰਪਾਰੇ ਸ਼ੱਕਰਪਾਰੇ ਵਾਲੇ ਮਿਲੇ।
ਸ਼ੱਕਰ ਪਾਰੇ। ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਵਿਚਾਰਿਆਂ ਦਾ ਧੰਨਵਾਦ।
ਉਹ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੂੰ।
ਖੈਰੜ ਤੋਂ ਆਏ ਸੀ,
ਮੈਂ ਤਾਂ ਇਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਜੇ ਮਿਲ ਜਾਂਦੇ ਇੱਥੇ ਖਾਣ ਪੀਣ ਹੋ ਜਾਂਦਾ ਕੁਛ, ਮਾੜਾ ਮੋਟੀ ਪਾਲਟੀ ਜੀ ਹੋ ਜਾਂਦੀ ਛੋਟੀ ਮੋਟੀ।
ਉਹ ਪੁੱਛਦੇ ਸੀ, ਕਹਿੰਦੇ ਵੀ ਗਗਨ ਨੂੰ ਲੈ ਆਉਂਦੇ। ਮੈਂ ਕਿਹਾ ਗਗਨ ਨੇ ਆਉਣਾ ਸੀ ਮੇਰੇ ਨਾਲ। ਗਗਨ ਮੇਰੇ ਖਿਆਲ ਗਈ ਵੀ ਆਪਣੀ ਉਹਦਾ ਨਣਦ ਦਾ ਸੰਧਾਰਾ ਦੇਣ ਗਈ ਵੀ ਆ।
ਹੂੰ ਹਾਂ, ਉਹ ਤਾਂ ਕਹਿੰਦੀ ਬਾਰਾਂ ਤਰੀਕ ਤੱਕ ਛੁੱਟੀ, ਮੈਨੂੰ ਟਾਈਮ ਹੀ ਨਹੀਂ ਹੈ।
ਵੀ ਮੇਰਾ ਟਾਈਮ ਨਹੀਂ ਹੈਗਾ, ਨਹੀਂ ਤਾਂ ਆ ਜਾਂਦੀ ਅੱਜ ਜ਼ਰੂਰੀ।
ਹਾਂ, ਚਲੋ ਬਾਕੀ ਫਿਰ ਗਾਹਾਂ ਹੁਣ ਮੁੰਡਾ ਗਿਆ ਹੋਇਆ ਕੋਈ ਚੀਜ਼ ਲੈਣ ਵਾਸਤੇ, ਤਾਂ ਆਪਾਂ ਫੇਰ ਬਣਾਉਣੇ ਆ।
ਦੋ ਕੁ ਸੂਟ ਲਿਆਂਦੇ ਨੇ ਇਸ ਤਾਂ ਬਸ।
ਦੋ
ਹਾਂ ਅੱਛਾ
ਹਾਂ ਹਾਂ, ਦੋ ਕੇ ਨੇ।
ਦੋ ਸੂਟ।
ਮੇਰੇ ਮੇਰੇ ਤਾਂ ਨਹੀਂ ਹੈਗੇ, ਉਹ ਕੁੜੀਆਂ ਦੇ ਨੇ ਵਿਚਾਰੀਆਂ ਦੇ ਨਾ।
ਆਹੋ।
ਆਹ ਕੁੜੀ ਨੇ ਲਿਆ ਨਹੀਂ ਹੈਗਾ, ਇਹਨੂੰ ਮੈਂ ਜ਼ੋਰ ਲਾ ਲਿਆ, ਕਹਿੰਦੀ ਮੈਂ ਨਹੀਂ ਲੈਣਾ। ਕਹਿੰਦੀ ਹੁਣ ਕਹਿ ਰਹੀ ਹੈ, ਕਹਿੰਦੀ ਮੈਂ ਰੱਖੜੀਆਂ ਨੂੰ ਆਉਂਗੀ, ਜੇ ਨਾ ਆਈ ਫਿਰ ਇਹਦੇ ਨਾਲ ਬੋਲ ਬੰਦ।
ਹੂੰ, ਬੰਦ।
ਵਾਲਿਆਂ ਦੇ ਗਏ ਸੀ ਅੱਜ ਅਸੀਂ ਸੂਟ ਲੈਣ, ਦੇਖਣ ਗਏ ਸੀ। ਉਹ ਹਰਪ੍ਰੀਤ ਆਈ ਵੀ ਸੀ, ਉਹ ਕਹਿੰਦੀ ਮੈਂ ਅਫਸਰ ਵਾਲਿਆਂ ਦੇ ਜਾਣਾ, ਮੈਂ ਵੀ ਚੱਲੇਗੀ ਚੱਲ। ਫਿਰ ਉੱਥੇ ਡਿਸਕਾਊਂਟ ਲੱਗਿਆ ਵਾ ਤੇ ਬਹੁਤ ਵਧੀਆ ਲੱਗਿਆ ਵਾ। ਤੇ ਆਹ ਚੀ- ਸੂਟ ਲਿਆਂਦੇ ਨੇ, ਨੀਤੂ ਦਾ ਏ, ਨੀਤੂ ਦੇ ਨਾਲ ਇੱਕੋ ਕੁੜੀ ਆ ਸਹੇਲੀ ਉਹਦਾ ਏ, ਆਹ ਹਰਪ੍ਰੀਤ ਦਾ ਏ, ਇੱਕ ਆਹ ਏ ਉਹਦਾ ਪਤਾ ਨਹੀਂ, ਆਹ ਉਹਦੀ ਮੰਮੀ ਦੇ ਨੇ, ਸੱਸ ਸਾਸੂ ਮੰਮੀ ਦੇ। ਆਹ ਏ ਹਰਪ੍ਰੀਤ ਦਾ, ਇੱਕ ਆਹ ਏ, ਇੱਕ ਆਹ ਏ, ਆਹ ਉਹਦੀ ਸੱਸੂ ਮੰਮੀ ਦੇ ਨੇ। ਤੇ ਤਿੰਨ ਸੂਟ ਇਹ ਮੇਰਾ। ਆਹ ਆਹ ਆਉਂਦੀ ਆ।
ਪੂਪੂ ਕਿਉਂ ਯਾਰ, ਪੂਪੂ ਕਾਤੇ ਨਹੀਂ ਬੋਲਦਾ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਬੋਲਦਾ ਕਾਤੇ ਨਹੀਂ? ਕੱਲ ਢਿੱਡ ਭਰ ਕੇ ਮੈਗੀ ਖਿਲਾਇਆ, ਢਿੱਡ ਪਾਟਣ ਵਾਲਾ ਹੋਇਆ ਪਿਆ, ਹੱਥ ਨੇ ਰੋਟੀ ਨਹੀਂ ਖਾਧੀ ਅਜੇ ਵੇ ਤੂੰ ਫੇਰ ਨਹੀਂ ਬੋਲਦਾ।
ਚੱਕੀ ਚੱਕੀ ਕਰੇ
ਕਾਤੇ ਨਹੀਂ ਬੋਲਦਾ ਯਾਰ ਪੂਪੂ?
ਬਣ ਗਿਆ ਕਪੜਾ, ਕਪੜਾ ਵੀ ਬਹੁਤ ਸੋਹਣਾ।
ਲਓ ਜੀ, ਅਸੀਂ ਅੱਜ ਜਾ ਆਏ ਤੀ ਪਟਿਆਲੇ, ਸ਼ਾਪਿੰਗ ਵੀ ਹੋ ਗਈ, ਕੁਛ ਸਬਸਕ੍ਰਾਈਬਰ ਵੀ ਮਿਲੇ ਸੀ, ਬਹੁਤ ਬਹੁਤ ਧੰਨਵਾਦ। ਅਤੇ ਰਸਤੇ ਦੇ ਵਿੱਚ ਹੋਰ ਵੀ ਇੱਕ ਦੋ ਕੰਮ ਸੀ, ਉਹ ਵੀ ਕਰਦੇ ਰਹੇ ਅਤੇ ਅਸੀਂ ਸ਼ਾਮ ਨੂੰ ਆ ਕੇ ਘਰ ਆ ਗਏ। ਅਤੇ ਹੁਣ ਅਸੀਂ ਕਰਦੇ ਹਾਂ ਵੀਡੀਓ the and. ਤੁਸੀਂ ਸਾਰੀ ਵੀਡੀਓ ਐਂਡ ਤੱਕ ਦੇਖਿਆ ਕਰੋ। ਅੱਜ ਛੋਟੀ ਓ ਬਣੀ ਆ, ਇੰਨੀ ਜ਼ਿਆਦਾ ਬਣੀ ਨਹੀਂ ਹੈਗੀ। ਸਵੇਰੇ ਪਹਿਲਾਂ ਮੀਂਹ ਮੂੰਹ ਪੈਣ ਲੱਗ ਗਿਆ, ਤਾਂ ਕਰਕੇ ਕੁਛ ਲੇਟ ਪਈ ਅੱਜ ਵੀਡੀਓ, ਨੈੱਟ ਨਹੀਂ ਤੀ ਹੈਗਾ ਉਸ ਕਰਕੇ। ਅਤੇ ਸਾਰੇ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਕਰੋ।
ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ ਹੈ, ਪੂਪੂ ਨੂੰ ਜ਼ਰੂਰ ਕਰ ਲੈ ਸਬਸਕ੍ਰਾਈਬਰ। ਚਲੋ, ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।